ਹੈਲੋ, ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਬਲੌਰ ਸਿੰਘ ਹੀ ਬੋਲਦਾ ਜੀ। ਹਾਂਜੀ ਹਾਂਜੀ, ਡਰੈਂਗੀਆ, ਹਾਂਜੀ। ਤੁਸੀਂ ਕੌਣ?
ਮੈਂ ਰੱਬ ਬੋਲਦਾ, ਰੱਬ।
ਰੱਬ?
ਵਾਰੀ ਆ ਗਈ ਤੁਹਾਡੀ, ਕਦੋਂ ਆਉਣਾ ਉੱਪਰ ਫਿਰ?
ਰੱਬ? ਰੱਬ ਬੋਲਦਾ? ਕਿਹੜਾ ਰੱਬ?
ਲੈ, ਕਿਹੜਾ ਰੱਬ? ਨਾ ਰੱਬ ਕੋਈ 15 ਹੁੰਦੇ ਆ?
ਉਹ ਪਤੰਦਰਾ, ਇੱਥੇ ਤਾਂ 15,000 ਫਿਰਦੇ ਆ ਧਰਤੀ ਤੇ। ਇੱਟ ਚੱਕੀ ਤੋਂ ਇੱਥੇ ਰੱਬ ਨਿਕਲਦਾ, ਤੂੰ ਕਿਹੜਾ ਆ ਗਿਆ ਉੱਤੋਂ ਦੀ ਵੱਡਾ ਰੱਬ?
ਮੈਂ ਅਸਲੀ ਰੱਬ ਆ, ਉਤਲਾ ਨੀਲੀ ਛੱਤ ਵਾਲਾ ਰੱਬ।
ਵਾਹ, ਬੜਾ ਤਾਂ ਹੈਂ।
ਹੈ ਕੌਣ ਅੱਧੀ ਰਾਤ ਲੱਗਾ?
ਠਹਿਰੋ ਜੀ, ਹੋਲਡ ਕਰੋ ਮਾੜਾ ਜਿਹਾ, ਇੱਕ ਮਿੰਟ ਜੀ ਹੋਲਡ ਰੱਖਿਓ।
ਨਾ ਇਹ ਕੌਣ ਅੱਧੀ ਰਾਤ ਲੱਗਾ? ਇਹਨੂੰ ਇਹ ਨਹੀਂ ਪਤਾ ਵੀ ਕੈਨੇਡਾ 'ਚ ਇਸ ਵੇਲੇ ਕੀ ਟਾਈਮ ਆ। ਮਸਾਂ ਅੱਖ ਲੱਗੀ ਸੀ ਔਂਤਰੇ ਨੇ।
ਉਹ ਜੇ ਹੁਣ ਸੁਣਨ ਦੇਵੇਂਗੀ ਤਾਂ ਹੀ ਦੱਸੂ ਵੀ ਕੀ ਕਹਿੰਦਾ ਸੀ ਇਹ।
ਨਾ ਇਹ ਤੇ ਦੱਸ, ਸੁਣਨ ਦਵਾਂ ਤਾਂ ਮੇਰੀ ਸੁਣੇ ਤੇ ਤਾਂ ਹੀ ਨਾ। ਨਾ ਮੈਨੂੰ ਇਹ ਦੱਸ ਕਹਿੰਦਾ ਕੀ ਸੀ?
ਹੁਣ ਤੂੰ ਆਪਦੀ ਮਧਾਣੀ ਜੇ ਪਾ ਲੇਂਗੀ ਤਾਂ ਸੁਣੂ ਮੈਨੂੰ ਕਿੱਥੋਂ? ਮੈਂ ਜੇ ਸੁਣੂਗਾ ਤਾਂ ਹੀ ਦੱਸੂਗਾ।
ਚੱਲ ਮੇਰੀ ਗੱਲ ਸੁਣ, ਗੱਲ ਕਰ ਲੈ ਤੂੰ ਇਹਦੇ ਨਾਲ, ਪਰ ਐਵੇਂ ਨਾ ਕੋਈ ਵਾਧੂ ਘਾਟੂ ਨਾ ਗੱਲ ਕਰਦੀ।
ਉਹ ਕਿਤੇ ਮੈਂ ਕਮਲਾ ਹੁਣ ਮੈਂ ਐ ਵਾਧੂ ਘਾਟੂ ਕਰੀ ਜਾਊਂਗਾ?
ਲੈ ਚੱਲ, ਫਿਕਰ ਤਾਂ ਮੈਨੂੰ ਵੀ ਹੁੰਦਾ ਬਈ ਐਵੇਂ ਨਾ ਕਿਤੇ ਪਿੱਛੇ ਚੱਕ ਕੇ ਮਾਰੇ ਬੈਕ, ਮਸਾਂ ਹੀ ਵੇਚ ਵੱਟ ਕੇ ਇੱਥੇ ਪਹੁੰਚੇ ਆ।
ਉਹ ਤਾਂ ਗੱਲ ਤੇਰੀ ਠੀਕ ਆ।
ਆਹੋ, ਅੱਧੀ ਰਾਤ ਸਿਰ ਖਾ ਲਿਆ।
ਹੈਲੋ, ਹਾਂਜੀ ਹਾਂਜੀ ਹਾਂਜੀ, ਰੱਬ ਜੀ ਤੁਸੀਂ ਕਰਨੀ ਤਾਂ ਜੀ ਹੁਣ ਤੁਸੀਂ ਆਪਦੀ ਮਰਜ਼ੀ ਆ। ਵੀ ਮੈਂ ਤਾਂ ਐਂ ਕਹਿੰਦਾ ਸੀ ਜੇ 5-4 ਸਾਲ ਹੋਰ ਮਿਲ ਜਾਂਦੇ ਨਾ ਤਾਂ ਮਸਾਂ ਸਾਰਾ ਘਰ ਘੁਰ ਵੇਚ ਕੇ, ਜ਼ਮੀਨ ਵੇਚ ਕੇ ਆਏ ਆ ਜੀ ਕੈਨੇਡਾ। ਜੇ 5-4 ਸਾਲ ਹੋਰ ਦੇ ਦਿੰਦੇ ਤਾਂ ਤੁਹਾਡਾ ਕੀ ਘਟਦਾ ਸੀਗਾ ਜੀ? ਆ ਮੁੰਡੇ ਨੇ ਇੱਕ ਨਵਾਂ ਫਾਹਾ ਲੈ ਲਿਆ, ਵੱਡਾ ਘਰ ਲੈ ਲਿਆ, ਉਹਦੀ ਕਿਸ਼ਤ ਹੀ ਨਹੀਂ ਮੁੜਦੀ। ਮੈਨੂੰ ਕਹਿੰਦਾ ਕੰਮ ਕਰ, ਮਸਾਂ ਕੰਮ ਮਿਲਿਆ ਕੈਸ਼ 'ਤੇ। ਮੈਂ ਤਾਂ ਕਹਿੰਦਾ ਜੀ ਬੇਨਤੀ ਹੋਈ ਕਰ ਸਕਦੇ ਹਾਂ ਜੀ, 2-4 ਸਾਲ ਦੇ ਦਿਓ ਤਾਂ ਵਿਚਾਰੇ ਦਾ ਕੋਈ ਭਾਰ ਲਹਿ ਜੇ। ਨਾਲੇ ਜੀ ਇੱਥੇ ਤੁਹਾਨੂੰ ਪਤਾ ਹੀ ਆ ਵੀ ਫਿਨਲ 'ਤੇ ਹੀ ਅੱਧਾ ਘਰ ਲੱਗ ਜਾਂਦਾ, ਵਿਕ ਜਾਂਦਾ ਜਵਾਕ ਦਾ। ਜੇ ਦੇ ਦਿੰਦੇ 2-4 ਸਾਲ ਜੀ ਤਾਂ ਫਿਨਲ ਜੋਗੇ 5-10 ਹਜ਼ਾਰ ਜਮ੍ਹਾਂ ਕਰ ਲੈਂਦਾ, ਵਿਚਾਰੇ ਦਾ ਭਾਰ ਘਟਦਾ।
ਹੈ ਮੈਂ ਮਰ ਜਾ, ਆ ਕੀ ਫੁਨਰ ਫੁਨਰ ਲਾਈ ਆ? ਹੈਂ, ਪਿੱਛੇ ਨਾ ਜਾ ਹੋਊ ਆਪਣੇ ਤੋਂ। $1000 ਚ ਤੇਰਾ ਉੱਥੇ ਗਦੌੜਾ ਫਿਰ ਜੂ। ਮੁੰਡੇ ਨੂੰ ਕਰਜ਼ਾਈ ਕਰਨ ਤੇ ਲੱਗਾ ਵੇ, ਐਵੇਂ ਜਵਲੀਆਂ ਮਾਰੀ ਜਾਨਾ।
ਨਾ ਹੁਣ ਮੈਂ ਕੀ ਕਰ ਸਕਦਾ? ਤੂੰ ਜਵਲੀਆਂ ਦੱਸਦੀ ਐ, ਮੈਂ ਕੀ ਕਰ ਸਕਦਾ? ਉਹਦਾ ਫੋਨ ਤੇ ਫੋਨ ਆਈ ਜਾਂਦਾ, ਸਾਰੀ ਰਾਤ ਮੈਂ ਸੌਂਦਾ ਨਹੀਂ। ਤੂੰ ਤਾਂ ਜਾ ਕੇ ਬੇਸਮੈਂਟ 'ਚ ਘਰਾੜੇ ਮਾਰਦੀ ਆ ਤੇ ਮੈਂ ਤਾਂ ਸਾਰੀ ਸਾਰੀ ਰਾਤ ਜਾਗਦਾ ਰਹਿਣਾ।
ਚੰਗਾ ਯਾਰ ਬਣਾਇਆ ਤੂੰ। ਨਾ ਮੈਨੂੰ ਇਹ ਦੱਸ ਵੀ ਤੈਂ ਇੱਥੇ ਹੀ ਕਿਉਂ ਮਰਨਾ ਹੈ? ਹੈ ਮੈਂ ਮਰ ਜਾ, ਮੇਰੇ ਮੂੰਹ ਚ ਅੱਗ ਵੇ।
ਆਹ ਵੀ ਗੱਲ ਸੁਣ ਲਾ।
ਹਾਂ।
ਤੈਨੂੰ ਮੈਂ ਉਦਣ ਆਖਿਆ ਨਹੀਂ ਸੀ ਵੀ ਜਿੱਦਣ ਖਾੜੇ ਵਾਲਾ ਬੁੜਾ ਮਰਿਆ ਵੀ ਆ ਚੱਲੀਏ ਫਕਾਉਣ, ਤੂੰ ਐਂ ਕਿਸੇ ਦੇ ਜਾਣਾ ਆਉਣਾ ਤਾਂ ਹੁੰਦਾ ਨਹੀਂ ਨਾ।
ਆਹੋ ਆਹੋ,
ਤੇ ਮੈਂ ਉਦਣ ਤੈਨੂੰ ਕਿਹਾ ਸੀ ਆ ਜਾ, ਦੇਖ ਲਾਂਗੇ ਇੱਥੇ ਕਿਵੇਂ ਫੂਕਦੇ ਆ।
ਮੈਂ ਵਿਹਲੀ ਨਹੀਂ ਇਹੋ ਜਿਹੇ ਕੰਮਾਂ ਲਈ।
ਤੇ ਉਹ ਉਦਣ ਉਹ ਬੁੜਾ ਇੱਧਰ ਸਾਰੀਆਂ ਕੁਰਸੀਆਂ ਪਿੱਛੇ ਉਹਦੀ ਐਂ ਡੱਬੇ 'ਚ ਪਿਆ ਉਹ।
ਅੱਛਾ,
ਚਿੱਟਾ ਚਿੱਟਾ ਡੱਬਾ, ਦੁੱਧ ਚਿੱਟਾ ਐਂ ਪਿਆ ਜਿਵੇਂ ਉਹ ਸੋਫੇ ਤੇ ਪਿਆ ਹੋਵੇ।
ਓ ਤੇਰਾ ਭਲਾ ਹੋ ਜਾਏ।
ਮਹਾਰਾਜ ਦੀ ਸਹੁੰ ਲੱਗੇ ਮੈਨੂੰ ਤਾਂ ਬਈ ਨਾ ਚਿੱਟੀ ਟਾਈ ਲਾਈ ਜੱਟ ਦੇ, ਮੁੱਛਾਂ ਐਂ ਤਾਹਾਂ ਨੂੰ ਖੜੀਆਂ ਕੀਤੀਆਂ ਵੀ ਐਂ ਪਿਆ ਜਿਵੇਂ ਮਹਾਰਾਜਾ ਪਟਿਆਲਾ ਪਿਆ ਹੁੰਦਾ।
ਓਏ ਹੋਏ, ਵੇਖਾਂ
ਤੇ ਉਹਦੇ ਨਾ ਹਿੱਕ ਤੇ ਬੱਲੇ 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 ਬੱਲੇ, ਜਿੱਡਾ ਤੂੜੀ ਵਾਲਾ ਕੱਪ ਹੁੰਦਾ ਐਡੇ ਤਾਂ ਫੁੱਲਾਂ ਦੇ ਲਾਲ ਗੁਲਾਬ ਪੱਤੀਆਂ ਹੀ ਉੱਤੇ ਢੇਰੀ ਲੱਗੀ ਪਈ।
ਲੈ
ਚਿੱਟਾ ਪਰਨਾ ਸਿਰ ਤੇ ਬੰਨ੍ਹਿਆ ਜਿਵੇਂ ਬਾਬਿਆਂ ਦੇ, ਵੱਡੇ ਬਾਬਿਆਂ ਦੇ ਬੰਨਿਆ ਹੁੰਦਾ ਜੀ।
ਗੱਲ ਸੁਣ,
ਬਈ ਮਹਾਰਾਜ ਦੀ ਸਹੁੰ ਮੇਰਾ ਤਾਂ ਜੀ ਕਰੇ ਵੀ ਮੈਂ ਉਹਨੂੰ ਲਾਹ ਕੇ ਆਪ ਪੈ ਜਾ ਬਈ ਸੱਚੀ।
ਪੂਰਾ ਸੀਨ ਖਿੱਚ ਦੇਣਾ ਤੂੰ ਤਾਂ ਭਾਈ। ਗੱਲ ਸੁਣ, ਜਦੋਂ ਬੰਦਾ ਮਰ ਹੀ ਗਿਆ, ਪਰਨਾ ਚਿੱਟਾ ਕਿ ਨੀਲਾ ਕੀ ਫਰਕ ਪੈਂਦਾ?
ਮੈਂ ਤਾਂ ਐਂ ਜੀ ਕਰੇ। ਨਾ ਨਾ ਹੋਰ ਦੇਖ ਗੁਰੂ ਦੀ ਬੀਬੀ,
ਹਾਂ ਹਾਂ
ਉਹ ਨਾ ਜਿੱਥੇ ਪਿਆ
ਹਾਂ,
ਦੋ ਗੋਰੀਆਂ ਉਹਦੇ ਸਿਰਹਾਣੇ ਖੜੀਆਂ, ਮਹਾਰਾਜ ਦੀ ਸਹੁੰ 7-7 ਫੁੱਟੀਆਂ ਤੇ ਸਕਰਟਾਂ ਜਿਹੀਆਂ ਪਾਈ ਉਹ ਜਿਵੇਂ ਇਹਨਾਂ ਦੇ ਪਾਉਂਦੇ ਆ, ਤੇ 7-7 ਫੁੱਟੀਆਂ ਦੋ ਉਹਦੇ ਪੈਰਾਂ ਅੰਨੀ ਖੜੀਆਂ।
ਲੈ
ਬਈ ਮਹਾਰਾਜ ਦੀ ਸਹੁੰ ਮੈਨੂੰ ਤਾਂ ਐਂ ਲੱਗਿਆ ਵੀ ਜਿਵੇਂ ਕਰਨਲ ਗਦਾਫੀ ਪਿਆ ਹੁੰਦਾ, ਉਹਦੀਆਂ ਹੁੰਦੀਆਂ ਨੀ ਨਾ ਬਾਡੀਗਾਰਡ ਕੁੜੀਆਂ ਹੀ, ਐਂ ਮੈਨੂੰ ਲੱਗੇ ਵੀ ਮਹਾਰਾਜ ਸਾਹਿਬ ਮਰੇ ਤਾਂ ਅਗਲਾ ਕੈਨੇਡਾ ਹੀ ਮਰੇ, ਮੈਂ ਤਾਂ ਇੱਥੇ ਹੀ ਮਰੂੰ।
ਅੱਛਾ, ਲੈ ਪਤਾ ਲੱਗ ਗਿਆ ਹੁਣ ਮੈਨੂੰ, ਤੁਹਾਡੇ ਵਰਗੇ ਬੁੜੇ ਇਹੀ ਕੁਝ ਦੇਖਣ ਜਾਂਦੇ ਆ ਫਿਰਨ ਤੇ।
ਹੂੰ
ਨਾ ਗੱਲ ਸੁਣ, ਬੰਦਾ ਪਿਆ ਹੁੰਦਾ ਬਕਸੇ 'ਚ, ਦੱਸਿਆ ਨਾ ਤੂੰ ਹੁਣੇ ਹੀ, ਬੰਦਾ ਬਕਸੇ 'ਚ ਪਿਆ ਹੋਇਆ ਹੈ।
ਹੂੰ ਹੂੰ ਆਹੋ। ਹੂੰ
ਨਾ ਗੱਲ ਸੁਣ, ਘਰ ਵਾਲੀ ਪੈਰੀਂ ਹੱਥ ਕਿਵੇਂ ਲਾਉਂਦੀ ਹੋਊ? ਨਾ ਕੋਈ ਰੋਣ ਦੇਵੇ ਨਾ ਪਿੱਟਣ ਦੇਵੇ, ਆਖੇ ਮਰਨਾ ਇੱਥੇ।
ਉਹ ਪਿੱਟਦੀ ਪੁੱਟਦੀ ਕਿਹੜਾ, ਇਹ ਗੋਰਿਆਂ ਨੂੰ ਪਤਾ ਵੀ ਇਹ ਇਹਨਾਂ ਨੇ 200 ਸਾਲ ਰਾਜ ਕੀਤਾ ਦੁਨੀਆ, ਸਾਰੀ ਦੁਨੀਆ ਤੇ ਰਾਜ ਕੀਤਾ। ਤੈਨੂੰ ਪਤਾ ਹੀ ਆ ਵੀ ਇਹ ਇਹਨਾਂ ਨੇ Punjab ਦੀਆਂ ਬੁੜੀਆਂ ਨੂੰ ਵੀ ਜਾਣਦੇ ਆ ਇਹ ਵੀ ਇਹ ਜਦੋਂ ਕੋਈ ਮਰਿਆ ਹੋਵੇ ਤਾਂ ਇਹ ਖੇਖਣ ਜਿਹੀ ਕਰਦੀਆਂ ਹੁੰਦੀਆਂ ਉੱਤੇ ਡਿੱਗਣ ਦੇ, ਇਹਨਾਂ ਨੂੰ ਪਤਾ ਸਾਰਾ, ਇਹ ਗੋਰੇ ਆ।
ਆਹ ਵਾਧੂ ਭਾਈ ਆ, ਮੈਂ ਤਾਂ ਗੱਲਾਂ ਸੁਣ ਕੇ ਮੇਰਾ ਤਾਂ ਸਿਰ ਨੂੰ ਚੱਕਰ ਆਉਣ ਲੱਗ ਗਏ, ਚੱਕਰ ਆਉਣ ਲੱਗ ਗਏ ਸੱਚੀ।
ਹਾਂ
ਨਾ ਫੇਰ ਇਹਦਾ ਮਤਲਬ ਤੂੰ ਪੱਕਾ ਮਨ ਬਣਾ ਲਿਆ ਵੀ ਤੂੰ ਇੱਥੇ ਮਰ।
ਹਾਂ, ਮੈਂ ਤਾਂ ਮਰੂ ਤਾਂ ਇੱਥੇ ਹੀ ਮਰੂ ਬਸ।
ਨਾ ਫੇਰ ਗੱਲ ਸੁਣ, ਜੇ ਤੈਂ ਪੱਕਾ ਮਨ ਬਣਾ ਲਿਆ ਤਾਂ ਫੇਰ ਉੱਥੇ ਸਿਵਿਆਂ 'ਚ 1.5 ਲੱਖ ਦੇਤਾ ਤੂੰ, ਜੇ ਮਰਨ ਤੋਂ ਪਹਿਲਾਂ ਪੱਥਰ ਤੇ ਆਪਣਾ ਨਾਂ ਹੀ ਨਹੀਂ ਪੜ੍ਹਨਾ,
ਹੂੰ। ਇਹ ਤਾਂ ਤੇਰੀ ਇਹ ਗੱਲ ਤਾਂ ਬਹੁਤ ਵਧੀਆ, ਇਹ ਤਾਂ ਤੂੰ ਸਿਆਣੀ ਗੱਲ ਆ।
ਫੇਰ ਕਾਹਦੇ ਲਈ ਦਿੱਤੇ ਉੱਥੇ 1.5 ਲੱਖ?
ਉਹ ਤੇ ਇਹ ਤਾਂ ਗੱਲ ਠੀਕ ਆ ਤੇਰੀ ਵੀ 1.5 ਲੱਖ ਉੱਥੇ ਕਾਹ ਨੂੰ ਦੇਣਾ ਸੀਗਾ ਜਦੋਂ ਆਪਾਂ ਪੱਥਰ ਹੀ ਨਹੀਂ ਉਹ ਜਾ ਕੇ ਪੜ੍ਹਨਾ।
ਤੇ ਹੋਰ ਕੀ।
ਤੇ ਪਰ ਮੈਂ ਤਾਂ ਕਹਿੰਦਾ ਜੇ ਉਦੋਂ ਮੈਂ ਇਹ ਦੇਖਿਆ ਹੁੰਦਾ ਫਿਨਲ, ਇੱਥੇ ਵਾਲੀ ਫਿਨਲ, ਮੈਂ ਤਾਂ ਗਲੀ ਵਾਲਾ ਪੈਸੇ ਨਹੀਂ ਦਿੰਦਾ ਸਾਲਿਆਂ ਨੂੰ।
ਹਾਂ ਹਾਂ, ਲੈ
ਨਾ ਉਹਨਾਂ ਨੂੰ ਪਤਾ ਵੀ ਲੱਕੜ ਕਿੱਥੇ ਰੱਖਣੀ, ਕਹਿਣਗੇ ਭਾਰੀ ਲੱਕੜ ਉੱਤੇ ਆ ਹਿੱਕ ਤੇ ਰੱਖ, ਹਿੱਕ ਤੇ। ਨਾ ਫੂਕਣਾ ਨਾ ਆਉਂਦਾ ਨਾ ਬਾਤ, ਮੈਂ ਤਾਂ ਜਮਾ ਨਹੀਂ ਉੱਥੇ ਜਾਂਦਾ।
ਨਾ ਇੱਥੇ ਕਿਵੇਂ ਫੂਕਦੇ ਆ, ਬਕਸਾ 'ਚ ਹੀ ਫੂਕ ਦਿੰਦੇ ਆ
ਹੋਰ ਬਕਸੇ ਦੇ ਸਣੇ ਫੂਕ ਦਿੰਦੇ ਆ, ਤਾਂ ਇੱਥੇ ਤਾਂ ਕੋਈ ਫਿਕਰ ਹੀ ਨਹੀਂ।
ਸੱਚੀ।
ਮੈਂ ਤਾਂ ਇੱਥੇ ਹੀ ਮਰੂ।
ਨਾ ਗੱਲ ਸੁਣ, ਤੂੰ ਪੈਸੇ ਦੀ ਗੱਲ ਕੀਤੀ, ਹੁਣ ਮੈਨੂੰ ਚੇਤਾ ਆ ਗਿਆ।
ਹੂੰ
ਮੈਂ ਚਾਹੁੰਦੀ ਸਾਂ, ਮੈਂ ਸੋਚਦੀ ਸਾਂ ਤੇਰੇ ਨਾਲ ਗੱਲ ਕਰਾਂ।
ਹੂੰ।
ਆਪਣਾ ਨਾ ਗੁਰੀ ਆਪਣੀ ਵਹੁਟੀ ਨੂੰ ਕਹਿੰਦਾ ਵੀ ਆਪਣੀ ਪਿਲਸਣ ਲੱਗ ਗਈ ਇੱਥੇ ਬੁਢਾਪੇ ਵਾਲੀ।
ਉਹ ਅੱਛਾ ਅੱਛਾ, ਉਹ ਆਹ PR ਵਾਲਾ ਚੱਕਰ ਹੋ ਗਿਆ ਹੁਣ, ਹੈ ਨਾ?
ਹਾਂ, ਹੁਣ ਆਪਣੀ ਪਿਲਸਣ ਲੱਗ ਗਈ, ਪਤਾ ਕਿੰਨੇ?
ਪੈਨਸ਼ਨ। ਹਾਂ, ਕਿੰਨੀ ਕੁ?
ਪੂਰਾ 1.5-2 ਲੱਖ ਬਣਦਾ ਉਧਰਲਾ।
ਬੱਲੇ ਬੱਲੇ।
ਤੇ ਕਹਿੰਦਾ ਵੀ ਮਕਾਨ ਦੀ ਕਿਸ਼ਤ ਹੁਣ ਸੌਖੀ ਲੈ ਜਾ ਕਰ।
ਹਾਂ
ਨਾ ਹੁਣ ਤੂੰ ਐ ਕਰ,
ਨਾ ਹਾਂ
ਆ ਜਿਹੜਾ ਤੇਰਾ ਰੱਬ ਹੈ ਨਾ, ਜਿਹਨਾਂ ਫੋਨ ਤੇ ਗੱਲਾਂ ਕਰਦਾ ਹੈ, ਉਹਨੂੰ ਕਹਿ ਦੇ ਵੀ ਤੈਨੂੰ 10 ਕੁ ਸਾਲ ਨਾ ਹੁਣ ਆਵਾਜ਼ ਨਾ ਮਾਰੇ, ਮੁੰਡੇ ਦਾ ਥੋੜਾ ਹੱਥ ਸੌਖਾ ਰਹਿ ਜਾਊ।
ਹਾਂ, ਆਹੋ। ਮੈਂ ਤਾਂ ਕਹਿੰਦਾ 4-5 ਸਾਲ ਹੀ ਦੇ ਦੇਵੇ, 10 ਸਾਲ ਨੂੰ ਕੀ ਆ। ਮੈਂ ਤਾਂ ਕਹਿੰਦਾ ਵੀ ਜੇ ਉਹ ਪਿਆ ਹੀ ਬਾਹਲਾ ਖੜੇ ਪਿਆ, ਮੈਂ ਕੀ ਕਰਾਂ ਇਹਨੂੰ।
ਨਾ ਪਿਲਸਣ ਲੱਗ ਗਈ, ਹੁਣ ਪਿਲਸਣ ਦਾ ਸੁੱਖ ਤੇ ਲੈ ਲਈਏ।
ਪੈਨਸ਼ਨ, ਉਹ ਭਲੀਏ ਲੋਕੇ, ਪੈਨਸ਼ਨਾਂ ਕਿਹੜੀਆਂ, ਉਧਰਲੀ ਮਾਸਟਰੀ ਆਪਾਂ ਲੈਂਦੇ ਹੀ ਆ, ਉਹਦੇ ਨਾਲ ਕੀ ਆਪਣੀਆਂ ਹਵੇਲੀਆਂ ਪੈ ਗਈਆਂ ਆ, ਕਿਰਾਏ 'ਚ ਲੱਗ ਗਏ ਜਿਹੜੇ ਲੱਗ ਗਏ ਇਕੱਠੇ ਕੀਤੇ ਸੀ।
ਹਾਂ
ਹੁਣ ਇੱਥੇ ਵਾਲੇ ਆ, ਇਹ ਤਾਂ ਤੈਨੂੰ ਉਹਨਾਂ ਨੇ ਦਿਖਾਉਣੇ ਵੀ ਨਹੀਂ 1.5-2 ਲੱਖ, ਇਹ ਤਾਂ ਕਿਸ਼ਤਾਂ 'ਚ ਹੀ ਮੁੜ ਜਾਣੇ ਆ। ਆਪਣੇ ਤਾਂ ਖੂਹ ਦੀ ਮਿੱਟੀ ਖੂਹ 'ਚ ਹੀ ਰਹਿਣੀ ਆ।
ਚੱਲ ਕੋ ਨਾ, ਮੁੰਡਾ ਦੇ ਦੇ, ਮੁੰਡੇ ਦੇ ਮਕਾਨ ਸੌਖਾ ਹੋ ਜੂ, ਕਿਸ਼ਤ ਉਹਨੂੰ ਦੇਣੀ ਸੌਖੀ ਹੋ ਜੂ, ਮਕਾਨ ਫ੍ਰੀ ਹੋ ਜੂਗਾ। ਹੈਂ
ਚੱਲ ਆਹ ਤਾਂ ਠੀਕ ਆ ਤੇਰੀ ਗੱਲ ਨੂੰ ਤਾਂ ਵਧੀਆ ਇਹ।
ਨਾ ਮੈਂ ਇਹ ਪੁੱਛਣੀ ਆ ਵੀ ਹੁਣ ਬਿਲਕੁਲ ਨਹੀਂ ਸਰਦਾ ਉਹਦਾ, ਉਹ ਤੇਰੇ ਤਗੜੇ ਦਾ?
ਹਾਂ,
ਮੈਨੂੰ ਲੱਗਦਾ ਕਿ ਮੈਨੂੰ ਰੰਡੀ ਕਰਕੇ ਛੱਡੂ।
ਉਹ ਤਗੜਾ ਨਾ ਦੱਸ, ਰੱਬ ਆ ਰੱਬ, ਤਗੜਾ ਹੀ ਦੱਸਦੀ ਆ ਰੱਬ।
ਨਾ ਮੈਨੂੰ ਤਾਂ ਲੱਗਦਾ ਮੈਨੂੰ ਰੰਡੀ ਕਰਕੇ ਛੱਡੂ, ਖਹਿੜਾ ਨਹੀਂ ਛੱਡਦਾ ਮੇਰਾ।
ਨਹੀਂ, ਇਹੋ ਜਿਹੀ ਗੱਲ ਤਾਂ ਹੈ ਨਹੀਂ, ਸਾਰ ਸਕਦਾ। ਆਪਾਂ ਕਿਹੜਾ ਕਿਸੇ ਦਾ ਕੁਛ ਵਿਗਾੜਿਆ? ਮੰਨਦਾ ਮੇਰੀ ਗੱਲ, ਕਈ ਵਾਰੀ ਮਿਲਦਾ ਇੱਥੇ ਥੱਲੇ ਆ ਕੇ ਵੀ ਮਿਲ ਜਾਂਦਾ, ਮੰਨ ਵੀ ਸਕਦਾ।
ਹਾਂ, ਫਿਰ ਤੈਂ ਕਿਉਂ ਜਿੱਦ ਕੀਤੀ ਬਈ ਮੈਂ ਮਰਨਾ ਇੱਥੇ ਹੀ ਆ?
ਉਹ ਗੱਲ ਕਰ, ਮੇਰਾ ਹੀ ਕਾਲਜਾ ਮੱਚਿਆ ਪਿਆ ਜਿੱਦਣ ਦਾ ਉਹ ਖਾੜੇ ਵਾਲਾ ਬੁੜਾ ਮਰਿਆ ਦੇਖਿਆ।
ਹੱਦ ਹੋ ਗਈ,
ਐਂ ਪਿਆ ਜੱਟ ਜਿਵੇਂ ਸ਼ਾਹ ਸਿਕੰਦਰ ਪਿਆ ਹੋਵੇ। ਹੁਣ ਜੱਟ ਨਹੀਂ ਤੜੀ ਝੱਲਦਾ ਹੁੰਦਾ, ਮੇਰੇ ਸਾਹਮਣੇ ਐਂ ਪਿਆ ਜਿਵੇਂ ਜਿਵੇਂ ਮਹਾਰਾਜਾ ਪਿਆ ਹੋਵੇ। ਮੈਨੂੰ ਤਾਂ ਐਂ ਲੱਗੇ ਵੀ ਇਹਨੂੰ ਲਾਹ ਦਿਆਂ ਮੈਂ, ਇਹਨੂੰ ਥੱਲੇ ਕਦੋਂ ਕਰਾਂ ਤੇ ਆਪ ਪਵਾਂ।
ਮੱਤ ਮਾਰੀ ਪਈ ਤੇਰੀ ਤਾਂ। ਜੇ ਨਹੀਂ ਨਾ ਫਿਰ ਸਰਦਾ, ਸੱਚੀ ਮੁੱਚੀ ਗੱਲ ਸੁਣ ਮੇਰੀ ਹੁਣ ਧਿਆਨ ਨਾਲ ਇੱਕ।
ਹੂੰ ਹੂੰ ਹੂੰ।
ਮੈਂ ਜੇ
ਅੱਗੇ ਕਦੋਂ ਕਦੋਂ ਕਦੀ ਮੈਂ ਸੁਣੀ ਤੇਰੀ।
ਚੱਲ ਆ ਤਾਂ ਹੁਣ ਮਾਮਲਾ ਬਾਹਲਾ ਹੀ ਭਾਈ ਟੇਢਾ ਜਿਹਾ ਵਾ।
ਹਾਂ ਹਾਂ, ਸੁਣਾ ਸੁਣਾ ਸੁਣਾ।
ਹਾਂ, ਮੈਂ ਨਾ ਸਵੇਰੇ ਉੱਠਦਾ ਨਾ ਗੁਰੀ, ਜੇ ਤੇਰਾ ਬਾਹਲਾ ਹੀ ਤੈਨੂੰ ਚਾਅ ਚੜਿਆ ਹੈ, ਤੇਰਾ ਜੀ ਕਰਦਾ ਪਿਆ ਮੈਂ ਸ਼ਾਹ ਸਿਕੰਦਰ ਬਣ ਜਾ, ਫੁੱਲ ਮੇਰੇ ਹਿੱਕ ਤੇ ਰੱਖੇ ਹੋਣ, ਆਹ ਹੋਵੇ, ਤਾਂ ਐ ਕਰਦੇ ਆ ਬਈ ਗੁਰੀ ਨੂੰ ਕਹਿੰਨੀ ਆ ਚਾਰ ਪਲਾਈਆਂ ਤੈਨੂੰ ਲਿਆ ਦਾ
ਹਾਂ। ਹੂੰ ਹੂੰ ਹੂੰ। ਹਾਂ ਹਾਂ ਹਾਂ। ਅੱਛਾ,
ਤੇ ਸਾਰੇ ਸੰਦ ਗਰਾਜ ਚ ਪਏ ਆ
ਉਹ ਤਾਂ ਮੈਨੂੰ ਵੀ ਪਤਾ, ਮੈਨੂੰ ਕਿਹੜਾ ਆ ਰਹੀ ਕਿਸੇ ਨੇ ਚਲਾਉਣੀ ਸਿਖਾਉਣੀ ਆ।
ਨਾ, ਬਣਾ ਲਈ ਡੱਬਾ, ਬਣਾ ਲਈ ਬਕਸਾ, ਪੈ ਜੀ ਵਿੱਚ ਚਿੱਟੀ ਚਾਦਰ ਮੈਂ ਦੇ ਦੂੰ, ਉਹ ਜਿਹੜੀ ਉੱਥੋਂ ਲੈ ਕੇ ਆਈ ਸਾਂ।
ਹੂੰ ਹੂੰ। ਅੱਛਾ,
ਤੂੰ ਲਾ ਲਈ ਚਾਅ ਆਪਣਾ, ਬਣ ਜੀ ਸ਼ਾਹ ਸਿਕੰਦਰ ਡੱਬੇ 'ਚ ਪੈ ਕੇ।
ਨਾ ਇਹ ਤਾਂ ਬਹੁਤ ਵਧੀਆ ਗੱਲ ਆ।
ਨਾ ਇੱਕ ਗੱਲ ਹੋਰ ਵੀ ਆ, ਦੋ ਚਾਰ ਵਾਧੂ ਬਣਾ ਲਈ ਨਾ, ਕੋਈ ਆਇਆ ਗਿਆ ਹੁੰਦਾ ਜਦੋਂ ਤੇ ਥੱਲੇ ਗਦੈਲੇ ਸੁੱਟਦੇ ਫਿਰੀਦਾ।
ਹੂੰ। ਕਿਉਂ? ਆਹੋ, ਉਹ ਤਾਂ ਗਰਾਜ 'ਚ ਹੀ ਪਏ ਰਹਿਣੇ ਆ, ਆਪਾਂ 10 15 ਬਣਾ ਲਾਂਗੇ ਜ਼ਿਆਦੇ, ਹੈਨਾ?
ਇਹ ਉਹ ਤੇਰੀ ਮਰਜ਼ੀ ਭਾਈ।
ਹਾਂ, ਤੇ ਫਿਰ ਇਹ ਤਾਂ ਗੱਲ ਤੇਰੀ ਬਾਹਲੀ ਸਕੀਮ ਵਧੀਆ, ਸਕੀਮਣ ਨਿਕਲੀ ਸਕੀਮਣ, ਵਾਹ ਕਮਾਲ ਕਰਦੀ ਹੈ।
ਲੈ ਤੂੰ ਮੈਨੂੰ ਕੀ ਸਮਝਦਾ?
ਤੇ ਇਹ ਤਾਂ ਫੇਸਬੁੱਕ ਤੇ ਪਾ ਦਿਆਂਗੇ ਆਪਾਂ।
ਅੱਛਾ ਲੈ, ਹੁਣ ਤਾਂ ਤੂੰ ਗਾਂਹ ਦਾ ਗਾਂਹ ਹੀ ਵਧੀ ਜਾਂਦਾ
ਹਾਂ, ਫੇਸਬੁੱਕ ਤਾਂ ਤੈਨੂੰ ਆਉਂਦਾ ਤਾਂ ਨਹੀਂ ਫੇਸਬੁੱਕ ਤੇ ਪਾਉਣੀ ਹੁਣ।
ਨਾ। ਮੈਨੂੰ ਤਾਂ ਚੱਲ ਮਾੜਾ ਮੋਟਾ ਹੀ ਆਉਂਦਾ।
ਹਾਂ
ਜੇ ਤੈਂ ਡੱਬੇ ਬਣਾ ਲਿਆ ਕਰਨੇ ਕਿੰਨੇ ਸਾਰੇ, ਸਾਰਿਆਂ ਨੂੰ ਚਾਹੀਦੇ ਹੁੰਦੇ ਆ, ਕਿਹਨੂੰ ਨਹੀਂ ਚਾਹੀਦੇ?
ਹਾਂ ਹਾਂ, ਉਹ ਤਾਂ ਹਰੇਕ ਨੂੰ ਆ, ਸਾਰੇ ਜਿਹੜੇ ਤਾਸ਼ ਤੂਸ਼ ਵਾਲੇ ਆ ਸਾਰੇ ਤਿਆਰ ਹੀ ਆ।
ਆਪਾਂ ਫੇਸਬੁੱਕ ਤੇ ਪਾ ਦਾਂਗੇ, ਸਾਰੇ ਤਿਆਰ ਹੀ ਆ।
ਹਾਂ
ਤੇ ਡੱਬੇ ਤੈਂ ਬਣਾ ਲਈ, ਫੇਸਬੁੱਕ ਤੇ ਮੈਂ ਪਵਾ ਦੂੰਗੀ ਕੁੜੀ ਕੋਲੋਂ, ਠੀਕ ਆ?
ਹਾਂ,
ਤੇ
ਆਹ ਵਾਲੀ ਸਕੀਮ ਵਧੀਆ ਆ, ਕੰਮ ਦੀ ਗੱਲ ਸਾਰੀ ਜ਼ਿੰਦਗੀ ਚੈੱਕ ਦੀ।
ਮੈਨੂੰ ਲੱਗਦਾ ਬਈ ਤੂੰ ਗੱਲ ਤੇ ਆਪਣੀ ਕੀਤੀ ਹੈ, ਪਰ ਆਪਾਂ ਬਾਹਲਿਆਂ ਦਾ ਸਾਰ ਸਕਦੇ ਆ। ਹੈਂ?
ਹਾਂ, ਬਹੁਤ ਵਧੀਆ ਹੋ ਗਿਆ ਇਹ ਤਾਂ।
ਹਾਂ, ਲੈ ਫੇਰ ਫੇਸਬੁੱਕ ਤੇ ਪੈ ਗਏ ਤੇ ਫੇਰ
ਆਪਾਂ ਬਣ ਜਾਂਗੇ ਕੰਪਨੀ ਆ, ਬਣ ਜੂ ਕੰਪਨੀ ਆਪਣੀ, ਮੈਂ ਬਣ ਜੂ ਟਰੰਪ।
ਲੈ ਬਈ ਲੈ, ਬਣ ਗਈ ਕੰਪਨੀ ਕਿ ਫੇਰ
ਹੂੰ। ਆ ਫੇਰ ਦੇਖੀ ਨਜ਼ਾਰਾ।
ਡੱਬਿਆਂ ਦੀ।
ਹਾਂ,
ਹਾਂ ਲੈ ਆ ਮੇਰਾ ਫੋਨ ਬੋਲ ਪਿਆ ਹੁਣ।
ਲੈ ਆਇਆ,
ਕੁੜੇ ਵਿਸ਼ਨੋ, ਤੈਨੂੰ ਕਿਵੇਂ ਯਾਦ ਆ ਗਿਆ ਨੀ?
ਕਰ ਲੈ ਕਰ ਲੈ।
ਹੈਂ, ਕੀ ਕਿਹਾ ਨਾ ਤੂੰ ਕਿੱਥੋਂ ਸੁਣ ਲਿਆ?
ਅੱਛਾ, ਫੇਸਬੁੱਕ ਤੋਂ। ਨਾ ਕਿੰਨੇ ਲੈਣੇ ਡੱਬੇ ਹੈਂ? ਅੱਛਾ, ਜੇ ਬੁੱਕ ਹੀ ਕਰਾਉਣੇ ਆ। ਚੱਲ ਦੱਸ ਦੇ ਕਿੰਨੇ ਆ, ਬਣਾ ਦਾਂਗੇ, ਬਣਾ ਦਾਂਗੇ, ਜਿੰਨੇ ਕਹਿ ਬਣ ਜਾਣਗੇ।
ਕੀ ਕਹਿੰਦੀ ਹੈ ਇਹ? ਕੀ ਬੁੱਕ ਕਰਾਉਣਾ?
ਨਾ ਬਿਸ਼ਨੋ ਸੀ।
ਬਿਸ਼ਨੋ?
ਹੋਰ।
ਇਹ ਕੀ ਕਹਿੰਦੀ ਹੈ ਇਹ?
ਕਹਿੰਦੀ ਡੱਬੇ ਬੁੱਕ ਕਰਾਉਣੇ ਆ, ਤੁਹਾਡੇ ਵਾਲੇ ਤਾਂ ਬਾਹਲੇ ਹੀ ਸਸਤੇ ਆ ਕਹਿੰਦੀ।
ਨਾ ਉਹ ਬਾਹਲਾ ਵਧੀਆ ਹੋ ਗਿਆ ਤਾਂ, ਮੌਜ ਲੱਗ ਗਈ ਫੇਰ ਤਾਂ।
ਹਾਂ,
ਫੇਰ ਤਾਂ ਬਹੁਤ ਫੁੱਲ ਕੰਪਨੀ ਚੱਲੂ ਆਪਣੀ।
ਹੁਣ ਤੂੰ ਬਸ ਫਿਰ ਬਣਾਈ ਚੱਲ,
ਮੈਂ ਲਾ ਦੂ ਧਾਕਾ ਗਰਾਜ 'ਚ ਬਣਾ ਬਣਾ ਕੇ।
ਭਰ ਦੇ ਗਰਾਜ। ਕਿਆ ਬਾਤ ਹੈ। ਮੈਂ ਕਿਹਾ ਕਿੱਥੇ ਤਾਂ ਰੱਬ ਤੈਨੂੰ ਲੈ ਕੇ ਜਾਂਦਾ ਸੀ, ਕਿੱਥੇ ਹੁਣ ਅਸੀਂ ਇਹ ਕੰਪਨੀ ਬਣਾ ਲਈ ਹੈ।
ਕੰਪਨੀ ਬਣਾਉਣ ਲੱਗੇ।
ਤੇ ਇੱਕ ਗੱਲ ਹੁਣ ਹੋਰ ਮੇਰੀ ਸੁਣ ਲਾ, ਤੂੰ ਨਾ ਉਹ ਜਿਹੜਾ ਤੇਰਾ ਰੱਬ ਆ ਫੋਨ ਵਾਲਾ, ਜਿਹਦੇ ਨਾਲ ਗੱਲਾਂ ਕਰਦਾ ਅੱਧੀ ਅੱਧੀ ਰਾਤ, ਉਹਨੂੰ ਐ ਕਹਿ ਦੇ ਵੀ ਜਿਹਦੀ ਜਿਹਦੀ ਵਾਰੀ ਆ ਨਾ ਉੱਪਰ ਜਾਣ ਦੀ, ਉਹਨੂੰ ਹੁਣ ਛੇਤੀ ਛੇਤੀ ਲੈ ਜਾਏ, ਸਾਡੇ ਵੀ ਚਾਰ ਪੈਸੇ ਬਣ ਜਾਣ।
ਹਾਂ, ਉਹ ਤਾਂ ਮੈਂ ਅੱਛਾ ਅੱਛਾ, ਹਾਂ ਹਾਂ। ਆਹੋ ਜੇ ਲਿਜਾਊ ਤਾਂ ਹੀ ਆਪਣਾ ਆਪਾਂ ਦੇ ਡੱਬੇ ਖਰੀਦੂ।
ਬਿਲਕੁਲ, ਜੇ ਉੱਪਰਲਾ ਆਵਾਜ਼ ਦਊ ਤੇ ਤਾਂ ਹੀ ਡੱਬੇ ਵਿਕਣੇ ਐ, ਤੇ ਸਾਡਾ ਵੀ ਹੱਥ ਸੌਖਾ ਹੋ ਜੂ, ਮੁੰਡੇ ਦੇ ਵੀ ਚਾਰ ਪੈਸੇ ਬਣ ਜਾਣਗੇ। ਨਾ ਰੱਬ ਤੇਰਾ ਮੈਨੂੰ ਲੱਗਦਾ ਮਨ ਤੇ ਲਊ ਤੇਰੀ।
ਉਰੇ ਹੋ ਉਰੇ।
ਹਾਂ।
ਨਾ ਤੂੰ ਇਹ ਸੱਚੀ ਮੰਨੀ ਬੈਠੀ ਆ ਵੀ ਰੱਬ ਦਾ ਫੋਨ ਆਇਆ ਸੀ?
ਨਾ ਹੋਰ ਕੀ ਤੈਂ ਕੋਈ ਗਲਤ ਬੋਲਣਾ?
ਉਹ ਭਲੀਏ ਲੋਕੇ, ਇਹ ਕੈਨੇਡਾ ਹੈ।
ਹਾਂ।
ਕੈਨੇਡਾ 'ਚ ਰੱਬ ਰੱਬ ਨਾਂ ਦੀ ਕੋਈ ਵਸਤੂ ਨਹੀਂ ਹੁੰਦੀ।
ਲੈ,
ਇੱਥੇ ਕੰਮ ਹੀ ਰੱਬ ਹੁੰਦਾ। ਇਹ ਤਾਂ ਮੇਰੀ ਚਲਾਕੀ ਸੀ ਵੀ ਤੂੰ, ਹਾਂ, ਜੇ ਮੈਂ ਨਾ ਇਹ ਚਲਾਕੀ ਖੇਡਦਾ, ਤੁਸੀਂ ਆ ਬਣਾਉਣੇ ਮੈਨੂੰ ਡੱਬੇ ਨਹੀਂ ਸੀ ਬਣਾਉਣ ਦੇਣੇ ਫਿਨਲ ਦੇ, ਕੰਪਨੀ ਨਾ ਆਪਣੀ ਬਣਦੀ।
ਹਟਿਆ ਨਾ ਚਲਾਕੀਆਂ ਤੋਂ।
ਇਹ ਤਾਂ ਮੇਰੀ ਚਲਾਕੀ ਸੀ।
ਨਾ ਸੌ ਖਾ ਵੱਡੇ ਮਹਾਰਾਜ ਦੀ।
ਹੋਰ ਕਿਤੇ ਐਵੇਂ
ਨਾ ਇਹ ਫੋਨ ਰੱਬ ਦਾ ਨਹੀਂ ਸੀ?
ਨਾ, ਇਹ ਤਾਂ ਮੇਰਾ ਨਾਟਕ ਸੀ।
ਹਾਂ,
ਇਹ ਤਾਂ ਮੇਰਾ ਨਾਟਕ ਸੀ, ਰੱਬ ਪਹਿਲਾਂ ਕਿ
ਕੰਮ।
ਇਹ ਸੀ ਨਾਟਕ ਰੱਬ ਪਹਿਲਾਂ ਕਿ ਕੰਮ।
ਕੰਮ। ਲੇਖਕ ਤੇ ਨਿਰਦੇਸ਼ਕ ਸਰਦੂਲ ਸਿੰਘ ਲੱਖਾ ਜੀ ਤੇ ਮੈਂ ਗੁਰਚਰਨ ਥਿੰਦ।